ਕੁੜੀ ਵੀ ਡੈਥ ਹੋਈ ਆ, ਮੁੰਡਾ ਵੀ ਮਰਿਆ। ਹਾਂ, ਗੋਲੀ ਲਾ ਕੇ ਮਰੀ ਹੈ, ਜਿਵੇਂ ਮਰਜ਼ੀ ਮਰੀ। ਚਲੋ ਆਪਾਂ ਜਦੋਂ ਆਪਾਂ ਸਭ ਕੁਝ ਬੰਦ ਕਰਵਾਵਾਂਗੇ, ਤੁਸੀਂ ਨਾਲ ਤੁਰੋ, ਆਪਾਂ ਆਪਾਂ ਇਹ
ਜੇਲ੍ਹਾਂ ਵਿੱਚ ਨਸ਼ਾ ਚੱਲਦਾ ਉਹ ਵੀ ਬੰਦ
ਬਿਲਕੁਲ ਕਰਾਂਗੇ
ਬਿਪਤਾ ਲਾਹੋ ਪਹਿਲਾਂ।
ਕਰਵਾਓ ਨਾ। ਜੇ
ਭੈਣੇ, ਕਰਾਂਗੇ।
ਹਾਂ, ਤੁਹਾਡੇ ਪਿੰਡ ਦੇ ਬੰਦੇ ਹੈਗੇ ਨੇ ਭਾਈ ਮੋਤਬਰ, ਤੁਸੀਂ
ਸਭ ਤੋਂ ਪਹਿਲਾਂ ਜੇਲ੍ਹਾਂ 'ਚ ਨਸ਼ਾ ਬੰਦ ਹੋਵੇਗਾ, ਫਿਰ ਘਰਾਂ ਵਿੱਚ ਬੰਦ ਹੋਵੇਗਾ।
ਹਾਂ, ਕੋਈ ਗੱਲ ਹੁਣ ਘਰਾਂ ਜੇਲਾਂ ਵਾਲੇ ਵੀ ਬੰਦ ਹੋ ਜਾਣਗੇ ਭੈਣੇ, ਤੁਹਾਡੇ ਅੱਗੇ ਨਿੱਕੇ ਨਿੱਕੇ ਜਵਾਕ ਆ।
ਬੇਨਤੀ ਕਰ ਦਿਓ, ਅਪੀਲ ਕਰ ਦਿਓ ਅਗਲੇ ਨੂੰ ਤੁਹਾਡੇ ਪਿੰਡ ਦੇ ਬਾਅਦ ਜੇ ਨਾ ਹਟਣਗੇ ਤਾਂ ਦੱਸੋ ਭੈਣੇ, ਸਭ ਨੂੰ ਹਟਾਵਾਂਗੇ, ਪਹਿਲਾਂ ਆਪਾਂ ਆਪ ਹਟਾਂਗੇ।
ਬਸ
ਪਹਿਲਾਂ ਵੀਰੇ ਵੇਖੋ, ਇੱਥੋਂ ਘਰੋਂ ਫੜ ਕੇ ਲੈ ਜਾਂਦੇ ਨੇ, ਫਿਰ ਜੇਲ੍ਹਾਂ ਵਿੱਚ ਵੀ ਨਸ਼ੇ ਕਰਦੇ ਹੀ ਨੇ।
ਚਲੋ ਭੈਣ ਮੇਰੀ,
ਭੈਣੇ ਮੇਰੀ ਗੱਲ ਸੁਣ, ਆਪਾਂ ਵੇਚਣ ਵਾਲਿਆਂ ਦੀ ਗੱਲ ਕਰਦੇ ਹਾਂ, ਆਪਾਂ ਤਾਂ ਵੇਚਣਾ ਹੀ ਨਹੀਂ। ਜਿਹੜਾ ਕਰਦਾ ਕਰਨ ਦੇ, ਮਰਨ ਦੇ, ਆਪਾਂ ਨੂੰ ਕੀ ਆ, ਲੋਕ ਕੋਈ ਗੰਦ ਖੰਦ ਖਾਈ ਜਾਵੇ, ਆਪਾਂ ਥੋੜੀ ਮਾੜਾ ਕਰ, ਆਪਾਂ ਤਾਂ ਆਪਦਾ ਪਿੰਡ ਸਾਫ਼ ਕਰਨਾ ਹੈ,
ਆਪਾਂ ਬਾਹਲੀ ਦੂਰ ਜਾਣਾ, ਆਪਾਂ ਆਪਦਾ ਪਿੰਡ ਹੀ ਸਾਫ਼ ਕਰ ਲਈਏ, ਇੰਨਾ ਹੀ ਬਹੁਤ ਆ।
ਆਪਦੇ ਇਹ ਸਾਡੇ ਘਰਾਂ 'ਚ ਵੀ ਆਉਣੀ ਆ।
ਆਪਾਂ ਗਵਾਂਢੀਆਂ। ਹਾਂ, ਅਸਾਂ ਤੁਹਾਨੂੰ ਆਪਦੀ ਭੈਣ ਸਮਝ ਕੇ ਵੀ ਇਹਨੂੰ ਬੰਦ ਕਰ ਦਿਓ।
ਹਾਂ, ਅਸੀਂ ਇਹੀ ਬੇਨਤੀ ਵਾਲੀ
ਨਸ਼ਾ ਬੰਦ ਹੋਣਾ ਚਾਹੀਦਾ।
ਹਾਂ ਹਾਂ ਜ਼ਰੂਰ, ਤੁਸੀਂ ਵੀ ਭਾਈ ਜੇ ਕਹੇ ਜਾ ਬੰਦ ਕਰ ਦਿਓ, ਨਹੀਂ ਫਿਰ ਅੱਗੇ ਤੋਂ ਤੁਸੀਂ ਸਮਝਦਾਰ ਹੋ।
ਆ ਜਾਓ, ਆ ਜਾਓ, ਤੁਰੋ ਭਾਈ, ਸੰਗੋ ਨਾ ਨੌਜਵਾਨੋ, ਆ ਜਾਓ।
ਐ ਤੋਂ ਬਾਅਦ ਫਿਰ ਸਿੱਧਾ ਹੋ ਚੱਲੂ। ਤੁਹਾਡੇ ਪਿੰਡ ਵਾਲੇ ਬੰਦੇ ਆ, ਬੋਲਦੇ ਨਹੀਂ ਯਾਰ। ਭਾਈ ਪਿੰਡ ਵਾਲਿਓ ਬੋਲਿਆ ਕਰੋ, ਬੁੜੀਆਂ ਤੁਹਾਡੇ ਪਿੰਡ ਦੀਆਂ।
ਇਹਨੂੰ ਲਾ ਹੈਡ ਦਾ ਦੇਖੋ।
ਕਿ ਉਹ ਵੀ ਇਸ ਮਾਰਚ ਦੇ ਵਿੱਚ ਜੋ ਨਸ਼ੇ ਦੇ ਵਿਰੁੱਧ ਮਾਰਚ ਨਿਕਲ ਰਿਹਾ, ਪਿੰਡ ਦੇ ਸਾਥੀ ਸਹਿਯੋਗ ਕਰ ਰਹੇ ਨੇ, ਇਹਦੇ ਵਿੱਚ ਸ਼ਾਮਲ ਹੋ ਰਹੇ। ਆਪਾਂ ਕਿਸੇ ਦੀ ਝੇਪ ਨਹੀਂ ਮੰਨਣੀ ਕਿਸੇ ਬਲੈਕੀਏ ਦੀ। ਜੇ ਤਾਂ ਆਪਾਂ ਹਾਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ, ਫੇਰ ਤਾਂ ਇਹਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ। ਜੇ ਹਾਂ ਆਪਾਂ ਗੁਰੂ ਸਾਹਿਬ ਦੇ ਗੰਗੂ ਚੰਗੂ ਦੇ ਵਾਰਸ ਬੋਲਤਾ, ਆਪਣੇ ਘਰਾਂ ਦੇ ਵਿੱਚ ਬੈਠੇ ਰਹੋ, ਤਾਂ ਤੁਹਾਨੂੰ ਕੋਈ ਨਹੀਂ ਬੋਲਦਾ। ਇਸ ਮਾਰਚ ਦੇ ਵਿੱਚ ਸ਼ਾਮਲ ਹੋ ਕੇ ਹਾਂ ਦਾ ਨਾਰਾ ਮਾਰਨਾ ਅਤ ਜ਼ਰੂਰੀ ਹੈ।
ਉਹ ਸੁੱਖੀ ਨੂੰ ਭਾਲੀ ਜਾਂਦਾ ਮੈਂ ਤਾਂ ਮੇਰੇ ਨਾਲ।
ਹਾਂ ਹਾਂ,
ਜਿਹੜੇ ਪਿੰਡ ਵਾਸੀ ਤੁਰ ਰਹੇ ਨੇ,
ਇੱਥੇ ਨਾਲ ਬੁੜੀਆਂ
ਕਿਆ ਮਾਸੀ ਆ ਮਾਸੀ।
ਆ ਮਾਸੀ ਆ ਸੁੱਖੀ, ਇਹਦੀ ਸਾਲੀ ਕੱਲ ਉਰੇ ਨਸ਼ਾ ਕਰਕੇ ਮਰੀ ਹੈ ਹਨਾ।
ਹਾਂਜੀ ਹਾਂਜੀ, ਸੱਚ ਆ ਜਿਹੜਾ ਸੱਚ ਆ।
ਦੱਸ ਭਾਈ ਕਿਵੇਂ ਆਲੂਪੁਰ ਪਿੰਡ 'ਚ ਕੁੜੀ, ਕਿੰਨਾ ਦਾ ਕੁੜੀ ਸੀ, ਕੀ ਕਿਹੜੀ ਬਰਾਦਰੀ ਹੈ?
ਕੀ ਹੈ? ਹਾਂਜੀ, ਮੇਰੇ ਸਹੁਰਿਆਂ ਦੀ ਸਾਡੀ ਰਾਵਾਂ ਰਾਵਾਂ।
ਰਾਏ ਸਿੱਖਾਂ ਦੀ ਕੁੜੀ ਆ, ਕੋਈ ਬਾਹਲੇ ਤਕੜੇ ਇਹਨਾਂ ਦੀ ਕੁੜੀ ਹੈ, ਟੀਕਾ ਲਾ ਕੇ ਮਰੀ ਆ ਕੱਲ।
ਲੈ ਕੇ ਆਏ ਨੇ, ਉਹਨਾਂ ਦੇ ਘਰੇ ਲੈ ਕੇ ਆਏ।
ਦੇਖ ਲਓ ਆਹ ਪਿੰਡ ਦਾ ਹਾਲਾਤ ਹੈ। ਬੋਲੋ ਭਾਈ ਮਾਲ, ਦੱਸੋ ਆਪਦਾ ਸੱਚ ਦੱਸੋ।
ਜਿਹੜਾ ਜਿਹੜਾ ਬੰਦਾ ਗੋਲੀ ਲਿਆ ਕੇ ਦਿੰਦਾ ਸੀ ਉਹ ਜੋਤ ਸੀ, ਜੋਤ।
ਸਭ ਤੋਂ ਵੱਡਾ ਜੋ ਨਸ਼ੇ ਦਾ ਕੋਹੜ ਹੈਗਾ ਪਿੰਡ ਦੇ ਵਿੱਚ ਫੈਲਿਆ ਹੋਇਆ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਪਿੰਡ ਵਾਸੀਆਂ ਨੂੰ ਬੇਨਤੀ ਹੈ ਭਾਈ, ਗਰੀਬ ਨੂੰ ਜਗਾਓ। ਤੁਹਾਡੇ ਪਿੰਡ 'ਚ ਆਇਆ ਸੀ, ਕਿਸੇ ਕੋਈ ਪੈਸਾ ਨਹੀਂ ਦਿੱਤਾ ਤੇ ਤੁਸੀਂ ਘਰਾਂ 'ਚ ਸ਼ਰਮ ਕਰ ਲਓ ਯਾਰ, ਮਰ ਜਾਓ ਡੁੱਬ ਕੇ, ਨਾਲ ਨਹੀਂ ਤੁਰ ਸਕਦੇ। ਕੱਲ ਨੂੰ ਜਦੋਂ ਤੁਹਾਡਾ ਜਵਾਕ ਮਰਿਆ ਫੇਰ ਅਸੀਂ ਕਿਸੇ ਤੋਂ ਤਨਖਾਹ ਲੈਤੀ ਹੈ। ਬਾਹਰ ਨਿਕਲੋ, ਸ਼ਰਮ ਕਰ ਲਓ, ਹਾਂ ਦਾ ਨਾਰਾ ਮਾਰ ਸਕਦੇ ਹੋ ਕਿ ਆਹੀ ਲੋਕ ਨੇ ਯਾਰ ਦੀਆਂ ਜ਼ਮੀਨਾਂ ਵਾਲਿਆਂ ਨੂੰ ਪੁੱਛਿਆ ਇਹਨਾਂ ਨਾਲ ਤੋਂ ਕੀ ਫਾਇਦਾ ਤੁਹਾਡੇ ਸੰਧੇ ਪੱਕਾ ਬੰਨੀਆਂ ਦਾ, ਰਾਹਣੀਆਂ ਰੱਖੀਆਂ ਦਾ, ਜਦੋਂ ਤੁਸੀਂ ਕਿਸੇ ਕੀ ਬੰਦ ਨਹੀਂ ਬੋਲ ਸਕਦੇ।
ਬਾਬੇ।
ਧਾਨ ਬੈਠੇ ਹੋ ਤੁਰੋ ਨਾਲ, ਆ ਮਾਈਆਂ ਤੇ ਆ ਬੰਦੇ ਤੁਹਾਡੇ ਪਿੰਡ ਦੇ ਨੇ, ਇਹ ਵੀ ਬ੍ਰਾਹਮਣ ਤੋਂ ਆਏ ਨੇ, ਕੋਈ ਪਾਰਟੀ ਵਾਲੀ ਨਹੀਂ ਹੈ, ਸਿਰਫ ਇੱਕ ਵੱਖਰਾ ਹੈ ਤਾਂ ਨਸ਼ਾ ਜੋ ਆਪਾਂ ਰੋਕਣੀ ਚਾਹੁੰਦੇ ਆ। ਇਹਨਾਂ ਦਾ ਸਾਥ ਦਿਓ ਭਾਈ, ਨਾਲ ਤੁਰੋ ਆਪਦੇ ਪਿੰਡ ਦੇ ਲੋਕਾਂ ਦਾ। ਕੱਲ ਕੁੜੀ ਮਰੀ ਆ, ਪਰਸੋਂ ਮੁੰਡਾ ਮਰਿਆ, ਜਦੋਂ ਸੋਡਾ ਮਰ ਗਿਆ ਫੇਰ ਉਹ ਹੋਵੇ।
ਆ ਲਿਆਂਦਾ ਇੱਕ ਫੜ ਕੇ ਹੋਰ ਇਹਨਾਂ ਨੂੰ। ਹਾਂ ਬੋਲ। ਵਾਹਿਗੁਰੂ ਖਾਲਸਾ waheguru ਫਤਿਹ। ਸੰਗਤ ਜੀ, ਸੰਗੋ ਨਾ, ਕੱਛਾਂ 'ਚ ਹੱਥ ਲੈ ਕੇ ਇੱਧਰ ਉੱਧਰ ਨਾ ਖੜੇ ਹੋ। ਇਹ ਜਿਹੜੀ ਅੱਗ ਆ ਕਿਸੇ ਦੇ ਘਰਾਂ 'ਚ ਪਈ ਆ, ਇਹਨੇ ਸੋਨੂੰ ਵੀ ਨਹੀਂ ਛੱਡਣਾ। ਤੇ ਅਸੀਂ ਇੱਕ ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਪਾਣੀ ਮੇਰਾ ਵੀਰ ਜ਼ਰੂਰ ਪਹੁੰਚਾਓ। ਜਿੰਨੇ ਨੌਜਵਾਨ ਨੇ ਇੱਥੇ ਪਾਣੀ ਪਿਆਓ ਨੇ, ਪਾਣੀ ਦੀ ਸੇਵਾ ਲੁੱਟੋ। ਕੋਈ ਪਾਣੀ ਬਿਨਾਂ ਬਹੁਤ ਜ਼ਿਆਦਾ ਹੈ। ਤੇ ਨੌਜਵਾਨੋ, ਮੈਂ ਤੁਹਾਨੂੰ ਬੇਨਤੀ ਕਰਦਾ, ਆ ਜਾਓ, ਨਾਨ ਦੁਕਾਨਾਂ 'ਚ ਲੁਕੋ ਮੇਰਾ ਵੀਰਾ, ਸਾਹਮਣੇ ਆ ਜਾਓ ਸਾਰੇ।
ਕੋਈ ਇੱਕ ਮਿੰਟ।
ਕਿਹੜਾ ਉਹ ਤਾਂ ਥੱਲੇ ਦੀ ਜੇਬ ਚ ਇਹਦਾ ਹੌਟ ਸਪੋਟ ਕੀਤਾ ਆ ਲਾ ਲਾ। ਕਿਹੜੀ ਦੁਕਾਨ ਕਿਹੜੀ ਹੈ? ਪਾਣੀ ਫੜ ਲਓ ਬੋਤਲਾਂ ਯਾਰ। ਆ ਕੀ ਆਪਣੇ ਫੋਨ ਦਾ? ਉੱਨੀ ਚੁਰਾਸੀ। ਲੈ ਬੰਦ ਕਰ ਦਈਏ।
ਸਮਾਤਾ ਬੇਨਤੀ ਹੈ ਤੇ ਇਸ ਤੋਂ ਬਾਅਦ ਚੱਲਦੇ ਹਾਂ ਹਰਪ੍ਰੀਤ ਡਾਂਗ ਦੇ ਸਿਰ ਤੇ ਨਸ਼ਾ ਬੰਦ ਕਰਾਇਆ ਜਾਵੇਗਾ ਪਿੰਡ ਵਾਸੀਆਂ ਦੇ, ਪੰਚਾਇਤ ਦੇ, ਨਗਰ ਦੇ ਸਹਿਯੋਗ ਦੇ ਨਾਲ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਜਿਹੜੇ ਮੇਰੇ ਵੀਰ ਜਿਨ੍ਹਾਂ ਦੇ ਘਰਾਂ ਦੇ ਮੂਹਰੇ ਮਾਰਚ ਲੰਘ ਰਿਹਾ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਨਸ਼ੇ ਦੇ ਵਿਰੁੱਧ ਆਵਾਜ਼ ਦਾ ਨਾਅਰਾ ਮਾਰੀਏ। ਕੰਮੋਕਾਰ ਘਰ ਦਾ ਵਾਸਤੇ ਛੱਡ ਕੇ ਸਮਾਜ ਦਾ ਹਿੱਸਾ ਬਣੀਏ, ਤਾਂ ਕਿ ਦੁਸ਼ਮਣਾਂ ਨੂੰ ਪਤਾ ਲੱਗ ਸਕੇ ਕਿ ਭਾਈ ਪਿੰਡ ਇਕੱਠਾ ਹੋ ਚੁੱਕਿਆ। ਵੇਚਣ ਵਾਲੇ ਘਰ ਸਿਰਫ ਚਾਰ ਜਾਂ ਪੰਜ ਹੁੰਦੇ ਨੇ, ਜੇ ਪੂਰਾ ਪਿੰਡ ਇੱਕ ਪਾਸੇ ਇਕੱਠਾ ਹੋ ਜਾਵੇ ਤਾਂ ਵੇਚਣ ਵਾਲੇ ਦੀ ਜ਼ਰੂਰਤ ਨਹੀਂ ਪੈਂਦੀ ਕਿ ਸਾਨੂੰ ਨਸ਼ਾ ਵੇਚ ਦਈਏ। ਪਿੰਡ ਪਿੰਡ ਦੇ ਵਿੱਚ ਜਥੇ ਸਥਾਪਿਤ ਕਰੋ। ਜਾਗਦੀ ਜ਼ਮੀਰ ਵਾਲੇ ਲੋਕ ਨਸ਼ਿਆਂ ਦੇ ਵਿਰੁੱਧ ਜਥੇ ਬਣਾਓ, ਆਪਣੀਆਂ ਟੀਮਾਂ ਬਣਾਓ, ਨਸ਼ੇ ਦੇ ਵਿਰੁੱਧ ਤਗੜੇ ਹੋ ਕੇ ਪ੍ਰਚਾਰ ਕਰੋ। ਜੋ ਮੇਰਾ ਵੀਰ ਨਸ਼ਾ ਕਰਦਾ, ਜਿਹੜਾ ਭਰਾ ਨਸ਼ੇ ਦੀ ਦਲਦਲ ਦੇ ਵਿੱਚ ਗ੍ਰਸਤ ਹੈ, ਉਹਦਾ ਇਲਾਜ ਵੀ ਕਰਾਇਆ ਜਾਵੇਗਾ। ਭਾਈ ਇਸ ਮਾਰਚ ਦਾ ਹਿੱਸਾ ਬਣੋ, ਘਰਾਂ ਦੇ ਵਿੱਚੋਂ ਬਾਹਰ ਨਿਕਲੋ, ਨਸ਼ੇ ਦੇ ਵਿਰੁੱਧ ਆਵਾਜ਼ ਬੁਲੰਦ ਕਰੀਏ। ਆਪਣਾ ਮੂਲ ਆਪਾਂ ਨੂੰ ਪਛਾਣਨਾ ਪੈਣਾ ਕਿ ਆਪਾਂ ਕੌਣ ਹੈ। ਭਾਈ ਆਪਾਂ ਔਰੰਗਜ਼ੇਬ ਦੇ ਵਾਰਸ ਨਹੀਂ ਹਾਂ, ਆਪਾਂ ਵਜ਼ੀਰ ਖਾਨ ਦੇ ਵਾਰਸ ਨਹੀਂ, ਆਪਾਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਰਦ ਅਗੰਮਣੇ ਦੇ ਵਾਰਸ ਹਾਂ। ਆਪਣਾ ਮੂਲ ਆਪਾਂ ਨੂੰ ਪਛਾਣਨਾ ਪੈਣਾ, ਅਣਖ ਆਪਾਂ ਨੂੰ ਜਗਾਉਣੀ ਪੈਣੀ ਹੈ, ਜ਼ਮੀਰਾਂ ਜਗਾਉਣੀਆਂ ਪੈਣੀਆਂ ਨੇ। ਜਿਹੜੀਆਂ ਬੀਬੀਆਂ ਘਰਾਂ ਦੇ ਵਿੱਚ ਨੇ, ਆਪਾਂ ਮਾਈ ਭਾਗੋ ਦੀਆਂ ਵਾਰਸਾਂ ਦੇ ਕਿਰਪਾ ਕਰਕੇ ਜਿਵੇਂ ਉਸ ਮਾਂ ਦੀ ਧੀ ਨੇ, ਗੁਰੂ ਕਲਗੀਧਰ ਪਾਤਸ਼ਾਹ ਦੀ ਪੁੱਤਰੀ ਨੇ, ਬੀਬੀ ਭਾਗੋ ਨੇ ਖੰਡਾ ਰਣ ਦੇ ਮੈਦਾਨ ਦੇ ਵਿੱਚ ਖੜਕਾਇਆ ਸੀ, ਉਸੇ ਤਰ੍ਹਾਂ ਨਾਲ ਅੱਜ ਦੇ ਸਮੇਂ ਦੇ ਵਿੱਚ ਵੀ ਲੋੜ ਹੈ ਭਾਈ ਨਸ਼ਾ ਇੱਕ ਬਹੁਤ ਵੱਡਾ ਤੋੜ ਹੈ। ਜੇ ਅੱਜ ਇੱਕ ਘਰ ਦਾ ਪੁੱਤ ਨਸ਼ਾ ਕਰਦਾ ਤੇ ਕੱਲ੍ਹ ਨੂੰ ਆਪਣੇ ਵੀ ਪੁੱਤਰ ਧੀ ਭਾਈ ਲੱਗਣਗੇ। ਇਹ ਆਪਾਂ ਨੂੰ ਉਪਰਾਲਾ ਕਰਨਾ ਪਊ ਤੇ ਵੀ ਨਾ ਸਮਝੋ ਵੀ ਪੁਲਿਸ ਸੁਣੂਗੀ, ਸਰਕਾਰ ਸੁਣੂਗੀ। ਨਾ ਪੁਲਿਸ ਨੇ ਆਉਣਾ, ਨਾ ਸਰਕਾਰ ਨੇ ਆਉਣਾ। ਜਾਗਣਾ ਪਊਗਾ ਤਾਂ ਤੁਹਾਨੂੰ ਪਿੰਡ ਵਾਸੀਆਂ ਨੂੰ ਜਾਗਣਾ ਪਊਗਾ। ਆਪਾਂ ਆਪਣੇ ਪਿੰਡ ਦਾ ਹੀ ਠੇਕਾ ਲੈ ਲਈਏ, ਨਸ਼ੇ ਬੰਦ ਕਰਾਉਣ ਦਾ ਆਪਣੇ ਪਿੰਡ ਦੇ ਹੀ ਕਰ ਲਈਏ।
ਆਹ ਗਲੀ 'ਚ ਜਵਾਕ ਕਿਵੇਂ ਭੱਜ ਕੇ ਗਏ ਆ।
ਜੇ ਤੁਹਾਡਾ ਪਿੰਡ ਅੱਗੇ ਲੱਗਿਆ, ਤੁਹਾਨੂੰ ਦੇਖ ਦੇਖ ਕੇ ਹੋਰ ਵੀ ਪਿੰਡਾਂ ਦੇ ਵਿੱਚ ਜਾਗਰੂਕਤਾ ਪੈਦਾ ਹੋਊਗੀ।
ਅੱਛਾ,
ਮੁੰਡੇ ਆਪਣੇ ਨਾਲ ਦੱਸਿਓ ਖੜਨਗੇ ਉਹਨੂੰ ਜੋਤੀ ਆਪ।
ਤਾਂ ਇੱਕ ਹੋਣ ਦੀ ਲੋੜ ਹੈ। ਆਪਾਂ ਨੂੰ ਮਾਵਾਂ ਭੈਣਾਂ ਦੀ ਰਾਖੀ ਕਰਨੀ ਚਾਹੀਦੀ ਹੈ। ਆਪਣੇ ਵਾਸਤੇ ਕਿੱਡੀ ਸ਼ਰਮ ਦੀ ਗੱਲ ਹੈ ਵੀ ਆਪਣੀ ਰਾਖੀ ਵਾਸਤੇ ਮਾਵਾਂ ਭੈਣਾਂ ਨੂੰ ਸੜਕਾਂ ਤੇ ਉਤਰਨਾ ਪਿਆ।
ਹਾਂਜੀ, ਵਾਹਿ ਖਾਲਸਾ ਫਤਿਹ। ਬਾਬਾ ਜੀ, ਤੁਹਾਨੂੰ ਪਤਾ ਲੱਗਿਆ ਇੱਥੇ ਸਤਾਰਾਂ ਸਾਲ ਦੀ ਬੱਚੀ ਕੱਲ ਪੂਰੀ ਹੋਈ।
ਤੁਸੀਂ ਉੱਠੋ, ਪਿੰਡ 'ਚੋਂ ਹੰਭਲਾ ਮਾਰੋ
ਸਰਕਾਰ ਕਹਿੰਦੀ ਆ ਵੀ ਅਸੀਂ ਨਸ਼ਾ ਛਡਾਉਣ ਵਾਸਤੇ ਉਹ ਗੋਲੀ ਦੇਤੀ।
ਤਾਂ ਕਿ ਆਪਾਂ ਨੌਜਵਾਨੀ ਨੂੰ ਬਚਾ ਸਕੀਏ।
ਉਹ ਗੋਲੀ ਕੱਲ ਉਹ ਬੱਚੀ ਨੇ ਮਲਟ ਕਰਕੇ ਆਪਦੀ ਬਾਂਹ ਚਲਾਈ ਤੇ ਉਹ ਗੋਲੀ ਦੀ ਮੌਤ ਹੋ ਗਈ ਉਸ ਕੁੜੀ ਦੀ।
ਆਪਣੀ ਰਾਖੀ ਆਪ ਕਰੋ, ਕਿਸੇ ਤੋਂ ਨਾ ਪਿਆ ਕਰੋ। ਭਾਈ ਪ੍ਰੇਂਦਰ ਹੋਰਾਂ ਦਾ ਜਥੇਬੰਦੀਆਂ ਦਾ ਧੰਨਵਾਦ ਜਿਹੜੇ ਇੱਥੇ ਪਹੁੰਚੇ,
ਚਿੱਟਾ ਕਹਿੰਦੇ ਨਾਲੇ।
ਹਾਂਜੀ, ਚਿੱਟਾ ਲਾਇਆ।
ਪਰ ਇਹ ਪਿੰਡ ਆਪ ਝੋਟੇ ਬਣਨਾ ਪਊ ਸਾਰਿਆਂ ਨੂੰ, ਪਿੰਡ ਵਾਲਿਆਂ ਨੂੰ, ਫੇਰ ਮਸਲੇ ਦਾ ਹੱਲ ਆ।
ਹਾਂ, ਚਿੱਟਾ ਲਾਇਆ। ਉਹ ਚਿੱਟਾ ਲਾ ਕੇ ਕੱਲ ਮਰੀ ਇੱਥੇ ਸਤਾਰਾਂ ਸਾਲ ਦੀ ਬੱਚੀ। ਤੇ ਸਰਕਾਰ ਕਿੱਦੋਂ ਜਾਗੂਗੀ?
ਅਸੀਂ ਤਾਂ ਇੱਕ ਦਿਨ ਆ ਜਾਂਗੇ, ਦੋ ਦਿਨ ਆ ਜਾਂਗੇ, ਪਰ ਪਿੰਡ ਵਾਲਿਆਂ ਨੂੰ ਆਪ ਨੂੰ ਹੰਭਲਾ ਮਾਰਨਾ ਪਊ।
ਕੋਈ ਅਸੀਂ ਕਿਸੇ ਤੋਂ ਪੈਸਾ ਤਨਖਾਹ ਨਹੀਂ ਲੈਂਦੇ, ਪਲਵਿੰਦਰ ਨਹੀਂ ਲੈਂਦਾ ਕੋਈ। ਅਸੀਂ ਆਪਦੇ ਕਾਰੋਬਾਰ ਛੱਡ ਕੇ ਅੱਜ ਵੀ, ਅੱਜ ਤੋਂ ਦਸ ਸੱਤ ਦਿਨ ਪਹਿਲਾਂ ਇੱਕ ਬੀਬੀ ਫੜੀ ਕੈਪਸੂਲ ਵਾਲੀ, ਉਹ ਅਸੀਂ ਫੜੀ ਬਾਅਦ ਚੋਂ, ਛੁਡਾ ਪਹਿਲਾਂ ਦਿੱਤੀ।
ਕਿਸੇ ਤੋਂ ਕੋਈ ਡਰਨ ਦੀ ਲੋੜ ਨਹੀਂ। ਡਟ ਕੇ ਪਹਿਰੇ ਦੇ ਦਿਓ। ਇਹ ਨਸ਼ੇ ਵਾਲੇ ਕੋਈ ਮੂਹਰੇ ਨਹੀਂ ਖੜਦੇ, ਕਿਸੇ ਦੇ ਠੋਕੇ ਡਰਦੇ ਹੁੰਦੇ ਆ, ਇਹ ਘਰੀ ਸੁਣਾਉਣ ਜਾਣਦੇ ਹੁੰਦੇ ਆ ਆਪ ਨੂੰ।
ਅਸੀਂ ਉਹਨਾਂ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਲੋਕੋ ਸੁਧਰ ਜਾਓ।
ਬੁੜੀਆਂ ਨੂੰ ਡਰਾਉਣ ਜਾਣਦੇ ਹੁੰਦੇ ਨੇ। ਤੁਸੀਂ ਚਾਰ ਪੰਜ ਸਿੰਘ ਇਕੱਠੇ ਹੋ ਕੇ ਡਟ ਕੇ ਪਹਿਰਾ ਦੇ ਦਿਓ ਤੇ ਚੱਡਿਆਂ 'ਚ ਪੁਲਿਸ ਨੇ ਇੱਕ ਭਾਈ ਸਾਹਿਬ ਬਹੁਤ ਭੈੜੇ ਹੁੰਦੇ ਆ।
ਇਹ ਜਿਹੜੀ ਅੱਗ ਕਿਸੇ ਦੇ ਘਰੇ ਲੱਗੀ ਆ, ਇਹ ਅੱਗ ਦਾ ਨਤੀਜਾ ਤੁਹਾਨੂੰ ਵੀ ਭੁਗਤਣਾ ਪਊਗਾ। ਅਸੀਂ ਬੇਨਤੀ ਕਰਦੇ ਹਾਂ ਹੁਣ ਉਦੋਂ ਬਾਅਦ 'ਚ ਖਾਲਸੇ ਦਾ ਬੇਨਤਾ ਹੁੰਦਾ ਜੀ ਪਟਵਾਰੀ ਜੀ, ਹੁਣ ਬੇਨਤੀ ਆ, ਉਦੋਂ ਬਾਅਦ ਚ ਬੇਨਤਾ ਖਾਲਸੇ ਦਾ।
ਇਕੱਠੇ ਹੋਣ ਦੀ ਲੋੜ ਹੈ ਸਾਰੇ ਨਗਰ ਨੂੰ, ਸਾਰੇ ਪੰਚਾਂ ਸਰਪੰਚਾਂ ਨੂੰ। ਇਹਨਾਂ ਦੇ ਨੱਥ ਪਾਉਣ ਦੀ ਲੋੜ ਹੈ ਵੀ ਜਿਹੜਾ ਨਸ਼ੇ ਨੂੰ ਫੜਿਆ ਜਾਂਦਾ ਕੋਈ ਜ਼ਮਾਨਤ ਨਹੀਂ ਕਰਾਉਣੀ ਕਿਸੇ ਦੀ।
ਇਹਨਾਂ ਨੂੰ ਨਸ਼ੇ ਦੇ ਸੌਦਾਗਰਾਂ ਨੂੰ ਬਹੁਤ ਇਹ ਨਸ਼ੇ ਦਾ ਖੋਫਾ ਭਰਨਾ ਪਊਗਾ। ਲਿਆਓ ਲਿਆਓ।
ਨਸ਼ਾ ਵੇਚਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਸ਼ਾ ਵੇਚਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਸ਼ਾ ਵੇਚਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਸ਼ਾ ਛੱਡੋ, ਕੋਹੜ ਵੱਢੋ, ਕੋਹੜ ਵੱਢੋ, ਕੋਹੜ ਵੱਢੋ। ਨਸ਼ਾ ਛੱਡੋ, ਕੋਹੜ ਵੱਢੋ, ਕੋਹੜ ਵੱਢੋ, ਕੋਹੜ ਵੱਢੋ। ਇਹ ਇੱਕ ਸਾਰੇ ਨਗਰ 'ਚ ਅਸੀਂ ਬੇਨਤੀ ਕਰਨ ਆਏ ਹਾਂ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਕਿ ਜੋ ਘਰ ਘਰ ਤੱਕ ਇਹ ਅੱਗ ਆਪਣੇ ਪਹੁੰਚ ਰਹੀ ਆ, ਇਹ ਆਪਾਂ ਆਪ ਹੀ ਹੰਭਲਾ ਮਾਰ ਕੇ ਇਕੱਠੇ ਹੋ ਕੇ ਗੱਲ ਕਿਸੇ ਦੇ ਨਾਲ ਐ ਸਿੱਟੀਏ ਵੀ ਆਪਾਂ ਕੀ ਲੈਣਾ। ਜਦੋਂ ਆਪਾਂ ਇਹ ਕਹਿਣੋਂ ਹਟ ਗਏ ਤਾਂ ਸੁਧਾਰ ਪਿੰਡਾਂ 'ਚ ਉੱਠੀ ਲੋੜ ਆਪਾਂ ਲਹਿਰ ਇੰਨੀ ਖੜੀ ਕਰ ਦਈਏ ਕਿ ਨਸ਼ੇ ਵਾਲੇ ਨਸ਼ੇ ਦੇ ਇਹ ਘਾਤਕ ਨਸ਼ੇ ਆ, ਨੌਜਵਾਨਾਂ ਦੀ ਮੌਤ ਹੋਈ ਜਾਂਦੀ ਹੈ, ਆਪਾਂ ਇਹਨੂੰ ਠੱਲ ਪਾ ਸਕੀਏ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਆਇਓ ਭਾਈ ਨਾਲ।
ਭਾਈ ਪਿੰਡਾਂ ਵਾਲਿਆਂ ਨੂੰ ਬੇਨਤੀ ਹੈ ਕਿ ਜਿਹੜੇ ਮੇਰੇ ਵੀਰ ਨਸ਼ੇ ਵਿਰੁੱਧ ਤੁਹਾਡੇ ਪਿੰਡ ਵਾਲੇ ਮਾਰਚ ਕੱਢ ਰਹੇ ਨੇ, ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ, ਕਿਉਂਕਿ ਇਹ ਪੂਰੇ ਪਿੰਡ ਦੇ ਲਈ ਮਾਰਚ ਹੈ। ਨਸ਼ੇ ਦੀ ਘਾਤਕ ਬਿਮਾਰੀ ਪੂਰੇ Punjab ਦੇ ਵਿੱਚ ਫੈਲ ਚੁੱਕੀ ਹੈ, ਜਿਹਦਾ ਹਿੱਸਾ ਤੁਹਾਡਾ ਪਿੰਡ ਵੀ ਹੈ। ਸੋ ਇਸ ਮਾਰਚ ਦੇ ਵਿੱਚ ਸਾਰਿਆਂ ਨੂੰ ਸ਼ਾਮਲ ਹੋਣ ਦਾ ਸਾਰਿਆਂ ਦਾ ਹੱਕ ਬਣਦਾ, ਇਸ ਨਸ਼ੇ ਦੇ ਵਿਰੁੱਧ ਨਿਕਲੇ ਮਾਰਚ ਦੇ ਵਿੱਚ ਸ਼ਾਮਲ ਹੋਈਏ। ਹਾਂ ਦਾ ਨਾਰਾ ਮਾਰਨਾ ਪੈਣਾ ਭਾਈ, ਪਿੰਡ ਦੇ ਵਿੱਚ ਜਥੇ ਸਥਾਪਿਤ ਕਰਨੇ ਪੈਣੇ ਨੇ ਨਸ਼ੇ ਦੇ ਵਿਰੁੱਧ। ਇਹ ਗੱਲ ਨੂੰ ਆਪਾਂ ਸਰਸਰੀ ਨਾ ਸਮਝੀਏ, ਹਾਸੀ ਮਖੌਲ ਦੇ ਵਿੱਚ ਨਾ ਪਾਈਏ ਕਿ ਤੁਰੇ ਫਿਰਦੇ ਨੇ, ਭੌਂਕਦੇ ਫਿਰਦੇ ਨੇ, ਤੁਰੇ ਫਿਰਨ ਦੋ। ਨਹੀਂ ਭਾਈ, ਤੁਹਾਡੇ ਪਿੰਡ ਦੇ ਵਿੱਚ ਇੱਕ ਨੌਜਵਾਨ ਮਰਿਆ, ਜਿਹੜੀ ਮਾਂ ਦਾ ਪੁੱਤ ਇਸ ਜਹਾਨ ਨੂੰ ਨੌਜਵਾਨ ਪੁੱਤ ਚਲਿਆ ਜਾਂਦਾ ਨਾ, ਇਹ ਉਸ ਮਾਂ ਦਾ ਦੁੱਖ ਉਹ ਮਾਂ ਹੀ ਸਮਝ ਸਕਦੀ ਹੈ। ਉਸ ਨੌਜਵਾਨ ਪੁੱਤ ਦਾ ਦੁੱਖ ਉਹ ਮਾਂ ਹੀ ਸਮਝ ਸਕਦੀ ਹੈ। ਜੇ ਅੱਜ ਉਹ ਮਾਂ ਦਾ ਪੁੱਤ ਗਿਆ ਤੇ ਤੁਹਾਡੇ ਘਰਾਂ ਦੇ ਵਿੱਚ ਵੀ ਨਸ਼ਾ ਛੇਤੀ ਹੀ ਇਹਦਾ ਮਤਲਬ ਪਹੁੰਚਣ ਵਾਲਾ, ਕਿਉਂਕਿ ਜਿਹੜਾ ਨੇ ਵੇਚਣਾ ਉਹ ਆਏਂ ਨਹੀਂ ਦੇਖਦਾ ਕਿ ਬੱਚਾ ਹੈ, ਬਜ਼ੁਰਗ ਹੈ ਕਿ ਕੌਣ ਹੈ। ਉਹਨੇ ਤਾਂ ਭਾਈ ਆਪਣਾ ਰੁਜ਼ਗਾਰ ਚਲਾਉਣਾ। ਉਹਦੇ ਭਾਅ ਦੀ ਤਾਂ ਤੁਹਾਡੇ ਘਰ ਦਾ ਜੇ ਪੰਜ ਸਾਲ ਦਾ ਬੱਚਾ ਵੀ ਜੇ ਨਸ਼ਾ ਉਹਦੇ ਲਈ ਖਰੀਦ ਲੈਣ ਜਾਵੇ ਤਾਂ ਉਹਨੂੰ ਦੇ ਦੇਣਾ ਉਹਨੇ। ਤਾਂ ਫਰਜ਼ ਆਪਣਾ ਬਣਦਾ ਕਿ ਨਸ਼ੇ ਦੇ ਵਿਰੁੱਧ ਜੋ ਮੁਹਿੰਮ ਇਸ ਪਿੰਡ ਤੋਂ ਸ਼ੁਰੂ ਹੋਈ ਹੈ ਨਾ, ਇਹਦਾ ਆਪਾਂ ਵੱਧ ਤੋਂ ਵੱਧ ਸਹਿਯੋਗ ਦਈਏ, ਹਾਂ ਦਾ ਨਾਰਾ ਮਾਰੀਏ। ਭਾਈ ਪਿੰਡਾਂ ਦੇ ਵਿੱਚ ਘਰਾਂ ਚੋਂ ਨਿਕਲੋ।